ਜੀ ਮੇਰਾ ਨਾਮ ਹਰਸਿਮਰਨ ਸਿੰਘ ਠੀਕ ਹੈ ਜੀ ਮੈਂ ਡੇਲੀ ਆਪਣਾ ਕਪੂਰਥਲੇ ਜਾਣਾ ਹੈ ਇਸੇ ਵਾਸਤੇ ਜਾਣਾ ਜੀ ਮੇਰਾ ਇਸ ਬੱਚੋ ਕੰਡਕਟਰ ਨਾਲ ਮੇਰਾ ਰੋਜਾ ਵਾ ਪੈਂਦਾ ਇਸ ਬੰਦਾ ਬਹੁਤ ਵਧੀਆ ਕਦੀ ਕਿਸੇ ਨਾਲ ਮਾੜੀ ਚੰਗੀ ਗੱਲ ਹਰਕਤ ਨਹੀਂ ਕਰਦਾ ਬੜੇ ਪਿਆਰ ਨਾਲ ਬੜੀ ਹਲੇਮੀ ਨਾਲ ਗੱਲ ਕਰਦਾ ਅੱਜ ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈਣ ਦੋ ਮੇਰਾ ਟਾਈਮ ਬੜਾ ਹੋ ਗਿਆ ਇਹਨਾਂ ਨੇ ਗੱਡੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਨੇ ਠੀਕ ਆ ਜੀ ਜਦੋਂ ਇਹਨੇ ਰਿਕੁਐਸਟ ਕੀਤੀ ਇੱਕ ਬੰਦੇ ਇਹਨੇ ਅੜਾ ਸਟੈਂਡ ਜਿਹਾ ਲੱਗਿਆ ਇਹਨੇ ਥੋੜਾ ਜਿਹਾ ਪਿੱਛੇ ਕੀਤਾ ਉਧਰੋਂ ਬੰਦਿਆਂ ਨੇ ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਕਰਤਾ ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਸੀ ਜਿੰਨੇ ਇਹ ਠੀਕ ਆ ਜੀ ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਔਰ ਰਾੜ ਤੇ ਰਾੜ ਕੇ ਪਤਾ ਨਹੀਂ ਕੋਈ ਆਵਾਜ਼ ਦਾ ਕੀ ਸੀਗਾ ਉਹ ਮਾਰਨਾ ਸ਼ੁਰੂ 10 ਬੰਦੇ ਇਸ ਕੱਲੇ ਬੰਦੇ ਨੂੰ ਪਾਏ ਭਾਜੀ ਇਹ ਕਿੱਥੋਂ ਦੀ ਇਨਸਾਨੀਅਤ ਹੈ ਮੈਨੂੰ ਇਸ ਚੀ ਦਾ ਜਵਾਬ ਦਿਓ ਉਹਨਾਂ ਦਾ ਕਹਿਣਾ ਵਾ ਕਿ ਇਹਨਾਂ ਵੱਲੋਂ ਪੱਗ ਲਾਈ ਗਈ ਆ ਭਾਜੀ ਮੇਰੀ ਇੱਕ ਗੱਲ ਸੁਣੋ ਜਦੋਂ 10 ਬੰਦੇ ਲੜਨਗੇ ਉਹਨੂੰ ਪੈਣਗੇ ਹੁਣ ਕੀ ਪਤਾ ਲੱਗਦਾ ਕਿੰਨੇ ਲਾਤੀ ਮੈਨੂੰ ਇਸ ਚੀ ਦਾ ਜਵਾਬ ਦਿਓ ਜਦੋਂ 10 ਬੰਦੇ ਇੱਕ ਜਣੇ ਨੂੰ ਮਾਰਨਦੇ ਉਹ ਵਿਚਾਰਾ ਇਦਾਂ ਬੈਠਾ ਉਹਦੇ ਲੱਕ 'ਚ ਸਿਰ 'ਚ ਮਾਰਨਦੇ ਆ ਉਹ ਕੀ ਕਰੂਗਾ ਦੱਸੋ ਮੈਨੂੰ ਗੱਲ ਇਹ ਹੋਈ ਆ ਭਾਜੀ ਵੇਖੋ ਜੀ ਮੈਂ ਇੱਕ ਪੱਕਾ ਬੰਦਾ ਐ ਪਰਮਾਨੈਂਟ ਜੌਬ ਐ ਮੇਰੀ ਠੀਕ ਐ ਜੀ ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ ਠੀਕ ਐ ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਲਈ ਨੁਕਸਾਨ ਕੇ ਨਾਲ ਲੜਾਈ ਦਾ ਠੀਕ ਐ ਜੀ ਮੈਂ ਕੀ ਕੀਤਾ ਮੈਂ ਆ ਰਿਆਂ ਬਸਰੋ ਚੱਲ ਕੇ ਆਪਣਾ 12:40 ਦਾ ਮੇਰਾ ਟਾਈਮ ਸੀ ਠੀਕ ਐ ਜੀ ਉਸ ਤੋਂ ਬਾਅਦ ਕੀਆ 2 ਵਜੇ ਮੇਰਾ ਕਪੂਰ ਸਭਾੜਪੁਰ ਤੋਂ ਟਾਈਮ ਸੀ ਠੀਕ ਐ ਆ ਕੇ ਆਉਂਦਿਆਂ ਜਦੋਂ ਮੈਂ ਇੱਥੇ ਪੂਰਾ ਫੁੱਲ ਜਾਮ ਸੀਗਾ ਠੀਕ ਐ ਜੀ ਪੂਰਾ ਬਿਲਕੁਲ ਫੁੱਲ ਜਾਮ ਸੀ ਮੈਂ ਇੱਕ ਰਿਕਵੈਸਟ ਦੇ ਤੌਰ ਤੇ ਇਧਰ ਗੱਡੀ ਲਈ ਆ ਮੈਂ ਸਵਾਰੀਆਂ ਨੂੰ ਪੁੱਛੋ ਬਕਾਇਦਾ ਮੈਂ ਸਿਰਫ ਇੱਕ ਰਿਕਵੈਸਟ ਕੀਤੀ ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ ਮੈਨੂੰ ਇੱਧਰ ਦੀ ਜਾ ਲੈਣ ਨੂੰ ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ ਮੈਂ ਕੋਈ ਦਾਦਾਗਰੀ ਤਾਂ ਨਹੀਂ ਕੀਤੀ ਕਿ ਮੈਂ ਠੱਕੇ ਨੇ ਨਿਕਲਣਾ ਜਾਂ ਜੱਜੋ ਕਰਨਾ ਕਰਨਾ ਈ ਠੀਕ ਆ ਮੈਂ ਇਹਨਾਂ ਨੂੰ ਇੱਕ ਰਿਕਵੈਸਟ ਕੀਤੀ ਇਹਨਾਂ ਕਹਿੰਦੇ ਇੱਧਰ ਦੀ ਨਹੀਂ ਜਾਣਾ ਜੀ ਅਸੀਂ ਨਹੀਂ ਜਾਣਾ ਮੈਂ ਫਿਰ ਇੰਨੀ ਗੱਲ ਕਹੀ ਆ ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦਿੱਤੀ ਫਿਰ ਤੁਸੀਂ ਉਧਰ ਦੀ ਜਾ ਦਿਓ ਸਾਨੂੰ ਅੱਛਾ ਉਹ ਚੀਜ਼ ਆਂਦੇ ਕਿ ਇਹ ਰੋਡ ਆ ਇਹਹੀਂ ਇਦਾਂ ਲੈਣਾ ਨਹੀਂ ਬਣਾ ਸਕਦੇ ਹੁਣ ਜਦੋਂ ਜਿਆਦਾ ਟ੍ਰੈਫਿਕ ਹੋਏ ਇਸੇ ਤੇ ਅਸੀਂ ਕਰੀਏ ਇਹਨਾਂ ਨੂੰ ਇਹੋ ਗੱਲ ਮੈਂ ਕਿ ਕਿ ਜਦੋਂ ਟ੍ਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰ ਹੀ ਰਿਕਵੈਸਟ ਕਰਦੇ ਅਸੀਂ ਤੁਹਾਨੂੰ ਉਦਾਂ ਤੇ ਨਹੀਂ ਕਰਦੇ ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ ਦੱਸੋ ਮੈਨੂੰ ਹੈ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਨੇ ਉਹ ਮੁੱਦਾ ਚੜਾਇਆ ਦੂਜਾ ਠੀਕ ਆ ਉਹ ਮੈਨੂੰ ਆ ਕੇ ਨਾ ਤਾਂ ਕੰਮ ਤੱਕਾ ਕਰ ਲਿਆ ਜਦੋਂ ਮੈਂ ਬੈਰੀ ਲੱਗੇ ਲਾਇਆ ਤਾਂ ਕੰਮ ਤੱਕੇ ਕੀਤਾ ਹੁਣ ਵੇਖੋ ਭਾਈ ਇਹਨਾਂ ਨੇ ਇੱਕ ਪੱਗ ਦਾ ਇਸ਼ੂ ਬਣਾ ਲਿਆ ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚੜੂਗਾ ਭਾਵੇਂ ਉਹ ੱਤ ਕਮ ੱਤ ਕਿਨਾ ਬਾੜਾ ਉਹ ਤੇ ਲੱਥਨੀ ਲੱਥਨੀ ਆ ਜਦੋਂ ਲੱਥੀ ਪੱਗ ਇਹਨਾਂ ਨੇ ਇਸ਼ੂ ਬਣਾ ਲਿਆ ਉਹ ਚੀ ਦਾ ਇਹ ਆਗੇ ਨਾ ਜਾਣ ਬੋਝ ਕਿਤਨੀ ਪੱਗ ਲਾਈ ਭਾਜੀ ਮੈਂ ਕੋਈ ਸਾਡੀ ਗਲਤੀ ਨਹੀਂ ਕੋਈ ਗੱਲ ਆ ਸਵਾਰੀਆਂ ਗਵਾਇਆ ਸਾਰੀਆਂ ਪੁੱਛੋ ਮੈਨੂੰ ਵੀ ਲੋੜ ਪਈ ਪੱਗ ਲਾਉਂਦੀ ਮੈਂ ਤਾਂ ਤੁਹਾਨੂੰ ਅੱਗੇ ਕਹਿੰਦਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ ਮੈਂ ਤਾਂ ਵੇਹੇ ਲੜਾਈ ਤੋਂ ਡਰਦਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਉਧਰ 10 12 ਮੁੰਡੇ ਸੱਦੇ ਆ 10 12 ਮੁੰਡੇ ਸੱਦ ਗੇ ਉਹੜਾ ਮੁੰਡਾ ਜਵਾੜ ਜਣਾ ਉਹ ਮਨੋਂ ਉਹਦੇ ਗਾਲਾਂ ਕੱਢਣ ਲੱਗ ਗਿਆ ਗਾਲਾਂ ਕੱਢ ਕੇ ਉਹਨਾਂ ਨੇ ਕੀਤਾ ਇਸੇ 10 12 ਜਣਾ ਮੇਰੇ ਸਿਰ ਤੇ ਗਲੇ ਪਏ ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਪਾਜੀ ਮੈਨੂੰ ਉੱਥੇ ਮਾਰੇ ਜਣਾ ਤੁਹਾਡੇ ਸਿਰ ਦੇ ਵਿੱਚ ਕੀ ਬੱਜਾ ਮੇਰੇ ਕੜੇ ਮਾਰੇ ਕੜੇ ਮਾਰੇ ਰੋਡ ਮਰੀ ਹੋਰ ਰੋਡ ਕੋ ਡੰਡਾਲੇ ਜਿਹੜਾ ਦੂਜਾ ਇੱਕ ਹੀ ਦਾ ਦੱਸਦਾ ਕਿ ਪਤਾ ਨਹੀਂ ਕੀ ਹੋ ਉਹ ਮਾਰੇ ਆ ਇਹ 7 ਤੋਂ 8 ਬੰਦੇ ਹਿਸਾਬ ਲਾ ਲਓ ਇੰਨੇ ਇੰਨੀ ਕੀ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਰੀ ਕਰਦੇ ਨੇ ਇੱਕ ਬੰਦੇ ਦੇ ਸਿਰ ਕੱਲੇ ਪੈਂਦੇ 10 ਬੰਦੇ ਪੈਂਦੇ ਆ ਇਹ ਬੰਦੇ ਆ ਸਾਰੇ ਹੀ ਜੜਾ ਨਾ ਮਾਰੇ ਆ ਇਹ ਚੀਜ਼ ਹੈ ਭਾਈ ਬੰਦੇ ਪਛਾਣ ਲੈ ਹਾਂ ਮੈਂ ਕਰਦੇ ਜੇ ਤੁਸ ਪਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ ਜੋ ਨੇ ਸਰਕਾਰੀ ਕੰਮ ਚ ਵਿਗੜ ਪਾਇਆ ਉੱਤੇ ਜੋ ਵੜਦੀ ਕਾਰਵਾਈ ਉਹ ਤੇ ਹੋਣੀ ਚਾਹੀਦੀ ਆਪਾਂ ਨੂੰ ਨਹੀਂ ਤਾਂ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ ਸਿੱਧੀ ਗੱਲ ਤੁਸੀਂ ਕੰਪਲੇਨਟ ਕੀਤੀ ਗਈ ਹੁਣ ਪਾਜੀ ਆ ਪੁਲਿਸ ਆਈ ਹੈ ਪੁਲਿਸ ਦੇ ਕਾਲ ਕੀਤੀ ਮੈਂ ਹੁਣ ਆਏ ਪੁਲਿਸ ਵਾਲੇ ਹੁਣ ਆ ਕੇ ਦੇਖੋ ਕੀ ਕਰਦੇ ਹਾਂ ਹਾਂਜੀ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par